ਆਓ ਆਪਾਂ ਦੇਖਦੇ ਹਾਂ ਰਸੂਲਾਂ ਦੇ ਕੰਮ, ਉਹਦਾ ਵੀਹ ਨੰਬਰ ਅਧਿਆਇ ਤੇ ਉਹਦੀ ਅਠਾਈ ਨੰਬਰ ਪੰਕਤੀ ਵਿੱਚ ਇੱਥੇ ਲਿਖਿਆ, ਤੁਸੀਂ ਆਪਣੀ ਨਾਲੇ ਉਸ ਸਾਰੇ ਇੱਜੜ ਦੀ ਖਬਰਦਾਰੀ ਕਰੋ ਜਿਹਦੇ ਉੱਤੇ ਪਵਿੱਤਰ ਆਤਮਾ ਨੇ ਤੁਹਾਨੂੰ ਨਿਗਹਿਬਾਨ ਠਹਿਰਾਇਆ ਹੈ, ਜੋ ਪਰਮੇਸ਼ਵਰ ਦੀ ਕਲੀਸਿਆ ਦੀ ਚਰਵਾਹੀ ਕਰੋ, ਜਿਹਨੂੰ ਉਸਨੇ ਆਪਣੇ ਹੀ ਲਹੂ ਨਾਲ ਮੁੱਲ ਲਿਆ ਹੈ। ਹਾਲੇਲੂਇਆ, ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਕਿਉਂ ਹਰ ਚੀਜ਼ ਦੇ ਬਾਰੇ ਵਿੱਚ ਤੁਹਾਨੂੰ ਬਹੁਤ ਜ਼ੋਰ ਦੇ ਕੇ ਸਿਖਾਇਆ ਜਾ ਰਿਹਾ ਹੈ। ਅਗਰ ਕਲੀਸਿਆ ਗਰੀਬ ਆ, ਦੇਖੋ ਧਿਆਨ ਦੇਣਾ ਸਾਰਿਆਂ ਨੇ, ਅਗਰ ਕਲੀਸਿਆ ਗਰੀਬ ਆ ਤੇ ਪਰਮੇਸ਼ਵਰ ਦੇ ਉਹ ਜਨ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਉਹਨਾਂ ਦੇ ਉੱਤੇ ਚਰਵਾਹੇ ਠਹਿਰਾਇਆ ਆ, ਫਿਰ ਉਹ ਨਾ ਦੱਸਣ ਕਲੀਸਿਆ ਨੂੰ ਕਿ ਉਹ ਕਿਉਂ ਗਰੀਬ ਆ। ਤਾਂ ਵਚਨ ਦੇ ਵਿੱਚ ਕੀ ਲਿਖਿਆ ਆ? ਕਹਿੰਦਾ ਉਹਨਾਂ ਨੇ ਉਹਨਾਂ ਨੇ ਲੇਖਾ ਦੇਣਾ ਆ ਉਹਨਾਂ ਦਾ। ਜਿਹੜੇ ਕਲੀਸਿਆ ਆ, ਅਗੂਆਂ ਨੇ, ਅਗੂਏ ਆ ਜਿਹੜੇ, ਚਰਵਾਹੇ ਆ ਜਿਹੜੇ, ਉਹਨਾਂ ਨੇ ਲੇਖਾ ਦੇਣਾ ਆ। ਪਰਮੇਸ਼ਵਰ ਜੀ ਨੇ ਉਹਨਾਂ ਨੂੰ ਪੁੱਛਣਾ ਆ ਕਿ ਮੈਂ ਤੁਹਾਡੇ ਤੁਹਾਨੂੰ ਇੰਨੇ ਲੋਕ ਤੁਹਾਡੇ ਅੱਗੇ ਬਿਠਾਲੇ ਸੀਗੇ ਆਪਣੇ, ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕਰਦਾ, ਜਿਨ੍ਹਾਂ ਨੂੰ ਮੈਂ ਬੰਧਨਾਂ ਤੋਂ ਆਜ਼ਾਦ ਕਰਨਾ ਚਾਹੁੰਦਾ, ਗਰੀਬੀ ਦੇ ਬੰਧਨਾਂ ਚੋਂ ਕੱਢਣਾ ਚਾਹੁੰਦਾ, ਪਾਪ ਦੇ ਬੰਧਨਾਂ ਚੋਂ ਕੱਢਣਾ ਚਾਹੁੰਦਾ, ਔਰ ਤੁਹਾਨੂੰ ਮੈਂ ਪਾਕ ਰੂਹ ਦੇ ਵਸੀਲੇ ਸਭ ਕੁਝ ਸਿਖਾਉਂਦਾ ਸੀ, ਤੁਹਾਡੇ ਨਾਲ ਵਚਨ ਦੇ ਰਾਹੀਂ ਗੱਲ ਕਰਦਾ ਸੀ, ਤੁਸੀਂ ਕਿਉਂ ਨਹੀਂ ਮੇਰੇ ਲੋਕਾਂ ਨੂੰ ਦੱਸਿਆ? ਤੁਸੀਂ ਕਿਉਂ ਨਹੀਂ ਉਹਨਾਂ ਦੀ ਖਬਰਦਾਰੀ ਕੀਤੀ? ਕਿਉਂ ਨਹੀਂ ਤੁਸੀਂ ਉਹਨਾਂ ਦੀ ਨਿਗਹਿਬਾਨੀ ਕੀਤੀ? ਤਾਂ ਪਰਮੇਸ਼ਵਰ ਨੇ ਜਿਹੜੇ ਆਗੂ ਆ ਉਹਨਾਂ ਤੋਂ ਇਹ ਪੁੱਛ ਦੱਸ ਕਰਨੀ ਆ। ਬਹੁਤ ਸਾਰੇ ਲੋਕ ਆ ਉਹ ਗਰੀਬੀ ਦੇ ਬੰਧਨ ਦੇ ਵਿੱਚ ਰਹਿ ਜਾਂਦੇ ਕਿਉਂਕਿ ਉਹਨਾਂ ਨੂੰ ਸਿਖਾਇਆ ਨਹੀਂ ਜਾਂਦਾ ਕਿ ਜੇ ਉਹ ਬੀਜਣਗੇ ਤੇ ਫਸਲ ਉੱਗੂਗੀ, ਤਦ ਹੀ ਉਹਨਾਂ ਦੇ ਘਰ ਦੇ ਵਿੱਚ ਦਾਣੇ ਆਉਣਗੇ। ਕਈ ਵਾਰੀ ਸੰਗ ਲੱਗਦੀ ਰਹਿੰਦੀ ਆ ਕਿ ਜੇ ਅਸੀਂ ਇਹਨਾਂ ਨੂੰ ਏਦਾਂ ਕਿਹਾ ਪਤਾ ਨਹੀਂ ਇਹ ਕੀ ਸੋਚਣਗੇ। ਜੇ ਤੁਸੀਂ ਸੱਚੀ ਏਦਾਂ ਹੀ ਸੋਚਦੇ ਰਹੇ ਫਿਰ ਸੋਚਣ ਜੋਗੇ ਰਹਿ ਜਾਣਾ, ਵੱਢਣ ਜੋਗੇ ਨਹੀਂ ਰਹਿਣਾ। ਪਰ ਜੇ ਤੁਸੀਂ ਸੁਣ ਕੇ ਉਹਦੇ ਉੱਤੇ ਅਮਲ ਕਰੋਗੇ, ਨਿਹਚਾ ਕਰੋਗੇ, ਤੁਸੀਂ ਜ਼ਰੂਰ ਪਰਮੇਸ਼ਵਰ ਦੀ ਭਲਾਈ ਨੂੰ ਦੇਖੋਗੇ। ਹਾਲੇਲੂਇਆ। ਸਿਰਫ ਬੀਜਣ ਤੇ ਵੱਢਣ ਦੇ ਮਸਲੇ ਵਿੱਚ ਹੀ ਨਹੀਂ, ਕਈਆਂ ਚੀਜ਼ਾਂ ਤੋਂ ਪਰਮੇਸ਼ਵਰ ਦੇ ਠਹਿਰਾਏ ਹੋਏ ਜਨ ਤੁਹਾਨੂੰ ਚੇਤਾਵਨੀ ਦਿੰਦੇ ਆ, ਤੁਹਾਡੀ ਤਾੜਨਾ ਕਰਦੇ ਆ, ਤੁਹਾਨੂੰ ਵਰਜਦੇ ਆ ਕਿ ਤੁਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਫਲਾਣੇ ਥਾਂ ਨਹੀਂ ਜਾਣਾ। ਕਦੀ ਕਦੀ ਕਲੀਸਿਆ ਨੂੰ ਜਾਂ ਸੁਣਨ ਵਾਲਿਆਂ ਨੂੰ ਇਦਾਂ ਲੱਗਦਾ ਭਲਾ ਸਾਨੂੰ ਪਤਾ ਨਹੀਂ ਅਸੀਂ ਕਿੱਥੇ ਜਾਣਾ ਆ, ਹੁਣ ਅਸੀਂ ਜਿੱਥੇ ਜਾਣਾ ਜਿੱਥੇ ਨਹੀਂ ਜਾਣਾ ਇਹ ਵੀ ਸਾਨੂੰ ਇਹ ਦੱਸਣਗੇ।
ਸਾਡੀ ਡਿਊਟੀ ਆ ਤੁਹਾਨੂੰ ਦੱਸਣਾ, ਮੰਨਣਾ ਕਿ ਨਹੀਂ ਮੰਨਣਾ ਉਹ ਤੁਹਾਡੀ ਮਰਜ਼ੀ ਆ, ਪਰ ਸਾਡਾ ਫਰਜ਼ ਬਣਦਾ ਅਸੀਂ ਤੁਹਾਨੂੰ ਦੱਸੀਏ। ਤੇ ਵਚਨ 'ਚ ਲਿਖਿਆ, ਮੈਂ ਆਪਣੇ ਮਨ ਦੇ ਅਨੁਸਾਰ ਤੁਹਾਨੂੰ ਆਜੜੀ ਦਿਆਂਗਾ ਜਿਹੜੇ ਤੁਹਾਨੂੰ ਚਰਾਉਣਗੇ। ਹਾਲੇਲੂਇਆ। ਜਿਹੜੀ ਚਰਚ ਪਰਮੇਸ਼ਵਰ ਨੇ ਤੁਹਾਨੂੰ ਦਿੱਤੀ ਆ, ਜਿਹੜਾ ਪਰਮੇਸ਼ਵਰ ਨੇ ਆਪਣਾ ਜਨ ਅਗੂਏ ਦੇ ਰੂਪ ਵਿੱਚ, ਚਰਵਾਹੇ ਦੇ ਰੂਪ ਵਿੱਚ ਤੁਹਾਨੂੰ ਦਿੱਤਾ, ਉਹ ਪਰਮੇਸ਼ਵਰ ਦੇ ਮਨ ਦੇ ਅਨੁਸਾਰ ਹੈ। ਹਾਲੇਲੂਇਆ। ਇਸ ਲਈ ਥਾਂ ਥਾਂ ਤੇ ਭਟਕਣ ਦੀ ਜ਼ਰੂਰਤ ਨਹੀਂ ਆ। ਤੁਹਾਨੂੰ ਜੋ ਬਰਕਤ ਮਿਲਣੀ ਆ ਉਹ ਪਰਮੇਸ਼ਵਰ ਦੀ ਹਜ਼ੂਰੀ ਚੋਂ ਮਿਲਣੀ ਆ। ਔਰ ਜਦੋਂ ਤੱਕ ਤੁਸੀਂ ਪਰਮੇਸ਼ਵਰ ਦੇ ਠਹਿਰਾਏ ਹੋਏ ਜਿਹੜੇ ਤੁਹਾਡੇ ਉੱਤੇ ਆਗੂ ਆ ਉਹਨਾਂ ਦੀ ਅਧੀਨਗੀ ਤੇ ਆਗਿਆਕਾਰੀ ਕਰੋਗੇ, ਤੁਸੀਂ ਬਲੈਸ ਹੁੰਦੇ ਰਹੋਗੇ, ਤੁਸੀਂ ਆਸ਼ੀਸ਼ ਪਾਉਂਦੇ ਰਹੋਗੇ, ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਬਣੀ ਰਹੂਗੀ। ਔਰ ਵਚਨ ਦੇ ਵਿੱਚ ਆਗੂਆਂ ਦੇ ਲਈ ਲਿਖਿਆ ਗਿਆ ਆ, ਕਹਿੰਦਾ ਕਲੀਸਿਆ ਦੀ, ਕਹਿੰਦਾ ਤੁਹਾਨੂੰ ਨਿਗਹਿਬਾਨ ਠਹਿਰਾਇਆ। ਫਿਰ ਤੋਂ ਆਪਾਂ ਪੜ੍ਹਦੇ, ਤੁਸੀਂ ਆਪਣੀ ਨਾਲੇ ਉਸ ਸਾਰੇ ਇੱਜੜ ਦੀ ਖਬਰਦਾਰੀ ਕਰੋ ਜਿਹਦੇ ਉੱਤੇ ਪਵਿੱਤਰ ਆਤਮਾ ਨੇ, ਕਿੰਨੇ ਪਵਿੱਤਰ ਆਤਮਾ ਨੇ ਤੁਹਾਨੂੰ ਨਿਗਹਿਬਾਨ ਠਹਿਰਾਇਆ ਹੈ, ਜੋ ਪਰਮੇਸ਼ਵਰ ਦੀ ਕਲੀਸਿਆ ਦੀ ਚਰਵਾਹੀ ਕਰੋ, ਜਿਹਨੂੰ ਉਸਨੇ ਆਪਣੇ ਹੀ ਲਹੂ ਨਾਲ ਮੁੱਲ ਲਿਆ ਆ। ਤੁਸੀਂ ਸਧਾਰਨ ਨਹੀਂ ਆ, ਤੁਹਾਨੂੰ ਪਰਮੇਸ਼ਵਰ ਜੀ ਨੇ ਆਪਣੇ ਲਹੂ ਦੇ ਨਾਲ ਮੁੱਲ ਲਿਆ ਆ। ਪ੍ਰਭੂ ਯਿਸੂ ਮਸੀਹ ਜੀ ਨੇ ਤੁਹਾਡੇ ਲਈ ਲਹੂ ਵਹਾਇਆ ਹੈ, ਤੁਹਾਡੇ ਲਈ ਪ੍ਰਭੂ ਯਿਸੂ ਮਸੀਹ ਜੀ ਬਲੀਦਾਨ ਹੋਏ ਹਨ। ਤੁਸੀਂ ਕਿਸੇ ਗਲਤ ਸਿੱਖਿਆ ਦੇ ਵਿੱਚ ਆਣ ਕੇ ਨਾਸ਼ ਨਾ ਹੋ ਜਾਓ, ਇਸ ਲਈ ਸਾਡਾ ਫਰਜ਼ ਬਣਦਾ ਕਿ ਚੰਗੀ ਤੇ ਖਰੀ ਸਿੱਖਿਆ ਪਵਿੱਤਰ ਬਾਈਬਲ ਦੇ ਰਾਹੀਂ ਅਸੀਂ ਤੁਹਾਨੂੰ ਦਿੰਦੇ ਰਹੀਏ, ਤਾਂ ਜੋ ਅਸੀਂ ਆਪਣੀ ਜਾਨ ਦਾ ਜਿਹੜਾ ਲੇਖਾ ਆ ਉਹਨੂੰ ਵੀ ਠੀਕ ਰੱਖ ਸਕੀਏ। ਹਾਲੇਲੂਇਆ। ਇਸ ਲਈ ਜ਼ਰੂਰੀ ਆ ਕਿ ਜੋ ਵੀ ਤੁਹਾਨੂੰ ਅਗੂਆਂ ਦੇ ਵੱਲੋਂ ਹੁਕਮ ਦਿੱਤਾ ਜਾਏ, ਪਰਮੇਸ਼ਵਰ ਦੇ ਦਾਸਾਂ ਦੇ ਵੱਲੋਂ ਤੁਹਾਨੂੰ ਹੁਕਮ ਦਿੱਤਾ ਜਾਏ, ਤੁਹਾਡੀ ਕੋਈ ਡਿਊਟੀ ਲਗਾਈ ਜਾਏ, ਤੁਹਾਨੂੰ ਕੋਈ ਕੰਮ ਦੱਸਿਆ ਜਾਏ ਜਾਂ ਤੁਹਾਨੂੰ ਕਿਸੇ ਕੰਮ ਤੋਂ ਵਰਜਿਆ ਜਾਏ, ਤਾੜਨਾ ਕੀਤੀ ਜਾਏ ਕਿ ਇਹ ਨਹੀਂ ਕਰਨਾ, ਕਲੀਸਿਆ ਦੇ ਲਈ ਜ਼ਰੂਰੀ ਆ ਕਿ ਉਸ ਆਵਾਜ਼ ਨੂੰ ਸੁਣਨ ਅਤੇ ਉਸ ਆਵਾਜ਼ ਦੀ ਅਧੀਨਗੀ ਕਰਨ। ਕਿਉਂਕਿ ਜਦੋਂ ਪਰਮੇਸ਼ਵਰ ਦੇ ਦਾਸ ਤੁਹਾਡੇ ਨਾਲ ਗੱਲ ਕਰਦੇ ਤੇ ਉਸ ਤੋਂ ਪਹਿਲਾਂ ਪ੍ਰਾਰਥਨਾ ਕੀ ਇੱਥੇ ਹੁੰਦੀ ਆ? ਕੌਣ ਬੋਲੇ? ਕੌਣ ਬੋਲੇ? ਪਵਿੱਤਰ ਆਤਮਾ ਬੋਲੇ। ਇੱਥੇ ਪ੍ਰਾਰਥਨਾ ਕੀਤੀ ਜਾਂਦੀ ਕਿ ਪ੍ਰਭੂ ਜੀ ਤੁਹਾਡੀ ਦਾਸੀ ਨਾ ਬੋਲੇ, ਪਰ ਉਹਦੇ ਦੁਆਰਾ ਤੁਹਾਡਾ ਪਾਕ ਰੂਹ ਬੋਲੇ। ਪ੍ਰਭੂ ਜੀ ਤੁਹਾਡਾ ਦਾਸ ਨਹੀਂ, ਪਰ ਉਹਦੇ ਦੁਆਰਾ ਤੁਹਾਡਾ ਪਾਕ ਰੂਹ ਬੋਲੇ। ਤੇ ਫਿਰ ਜਦੋਂ ਇੱਥੇ ਜਿਹਨੇ ਬੋਲਣਾ ਆ ਤੇ ਉਹਦੇ ਦੁਆਰਾ ਤੁਹਾਡੇ ਨਾਲ ਗੱਲ ਕੌਣ ਕਰਦਾ ਆ?
ਪਵਿੱਤਰ ਆਤਮਾ। ਤੇ ਜੇ ਤੁਸੀਂ ਫਿਰ ਵੀ ਉਸ ਆਵਾਜ਼ ਨੂੰ ਸੁਣ ਕੇ ਅਧੀਨਗੀ ਨਾ ਕਰੋ, ਤੇ ਫਿਰ ਤੁਸੀਂ ਇਸ ਭਰਮ 'ਚ ਨਾ ਰਹੋ ਅਸੀਂ ਪਾਸਟਰ ਜੀ ਦੇ ਆਖੇ ਨਹੀਂ ਲੱਗੇ। ਫਿਰ ਤੁਸੀਂ ਕਿਹਦੇ ਆਖੇ ਨਹੀਂ ਲੱਗੇ? ਪਵਿੱਤਰ ਆਤਮਾ ਦੇ ਆਖੇ ਨਹੀਂ ਲੱਗੇ। ਇਸ ਲਈ ਬਹੁਤ ਚੌਕਸ ਰਹਿਣ ਦੀ ਜ਼ਰੂਰਤ ਹੈ। ਆਪਾਂ ਕਿਸੇ ਦਿਨ ਸਿੱਖਾਂਗੇ ਕਿ ਪਰਮੇਸ਼ਵਰ ਜੀ ਨੇ ਆਗੂਆਂ ਨੂੰ ਕੀ ਅਧਿਕਾਰ ਦਿੱਤੇ ਔਰ ਕਲੀਸਿਆ ਦੇ ਲਈ ਕਿੰਨਾ ਜ਼ਰੂਰੀ ਆ ਆਗੂਆਂ ਦੀ ਅਧੀਨਗੀ ਕਰਨਾ, ਤਾਂ ਜੋ ਉਹਨਾਂ ਨੂੰ ਬਰਕਤ ਮਿਲ ਸਕੇ। ਹਾਲੇਲੂਇਆ। ਤੇ ਅੱਜ ਆਪਾਂ ਲਹੂ ਦੇ ਬਾਰੇ ਵਿੱਚ ਸਿੱਖਣਾ, ਕਿਉਂਕਿ ਇੱਥੇ ਲਿਖਿਆ ਆ ਇਹ ਕਲੀਸਿਆ ਲਹੂ ਦੇ ਨਾਲ ਜਿਹੜੀ ਆ ਉਹ ਮੁੱਲ ਲਈ ਗਈ ਆ। ਹਾਲੇਲੂਇਆ। ਤੁਸੀਂ ਸਧਾਰਨ ਨਹੀਂ, ਤੁਹਾਡੀ ਬਹੁਤ ਵੱਡੀ ਕੀਮਤ ਅਦਾ ਕੀਤੀ ਗਈ ਆ। ਤੇ ਜਿਹੜਾ ਲਹੂ ਆ, ਲਹੂ ਦੇ ਵਿੱਚ ਕਿੰਨੀ ਤਾਕਤ ਆ। ਜੇ ਇੱਕ ਸਧਾਰਨ ਬੰਦੇ ਦਾ ਜਿਹੜਾ ਲਹੂ ਆ, ਜਿਹੜਾ ਆਪਣੇ ਜਿਸਮ ਦੇ ਵਿੱਚ ਬਲੱਡ ਆ, ਐਚ ਬੀ ਜਿਹਨੂੰ ਕਹਿੰਦੇ ਆ, ਹੋਮੋਗਲੋਬਿਨ, ਜੇ ਇਹਦੇ ਵਿੱਚ ਕਮੀ ਆ ਜਾਵੇ ਤਾਂ ਸਰੀਰ ਦੇ ਵਿੱਚ ਕੀ ਨੁਕਸਾਨ ਹੁੰਦੇ ਆ? ਸਾਹ ਲੈਣ ਦੇ ਵਿੱਚ ਕਮੀ ਹੋਣ ਲੱਗ ਜਾਂਦੀ ਆ, ਸਰੀਰ ਨੂੰ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਂਦੀ ਆ, ਸਰੀਰ ਥੱਕਿਆ ਥੱਕਿਆ ਰਹਿਣ ਲੱਗ ਜਾਂਦਾ ਆ। ਜੇ ਕਿਸੇ ਰੋਗੀ ਦੇ ਕੋਲੇ ਜਿਹਦੇ ਚ ਖੂਨ ਦੀ ਕਮੀ ਆ, ਉਹ ਬੰਦਾ ਕਿਸੇ ਬਿਮਾਰ ਵਿਅਕਤੀ ਦੇ ਕੋਲੇ ਚਲੇ ਜਾਵੇ ਤੇ ਉਸ ਬਿਮਾਰ ਵਿਅਕਤੀ ਦੀ ਬਿਮਾਰੀ ਝੱਟ ਦੇਣੀ ਉਹਨੂੰ ਲੱਗ ਜਾਂਦੀ ਆ। ਤੇ ਜੇ ਉਹ ਖੂਨ ਨੂੰ ਪੂਰਾ ਕਰਨ ਦਾ ਕੋਈ ਹੀਲਾ ਵਸੀਲਾ ਨਾ ਕਰੇ, ਟ੍ਰੀਟਮੈਂਟ ਨਾ ਕਰਵਾਏ, ਤਾਂ ਫਿਰ ਇਹ ਇੱਕ ਭਿਆਨਕ ਬਿਮਾਰੀ ਬਣ ਜਾਂਦੀ ਤੇ ਉਹਦੀ ਮੌਤ ਦਾ ਵੀ ਕਾਰਨ ਬਣ ਜਾਂਦੀ ਆ। ਤੁਸੀਂ ਸੋਚੋ, ਖੂਨ ਦੇ ਵਿੱਚ ਇੰਨੀ ਤਾਕਤ ਆ, ਤੇ ਜੇ ਖੂਨ ਪੂਰਾ ਆ, ਉਹ ਬੰਦਾ ਰਿਸ਼ਟ ਪੁਸ਼ਟ ਆ, ਤੰਦਰੁਸਤ ਆ, ਉਹਨੂੰ ਆਕਸੀਜਨ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਉਹਨੂੰ ਥਕਾਵਟ ਕੋਈ ਨਹੀਂ ਹੁੰਦੀ, ਉਹ ਜ਼ਿਆਦਾ ਖੁਸ਼ ਰਹਿੰਦਾ ਆ। ਪਰ ਜਿਹਦੇ 'ਚ ਖੂਨ ਦੀ ਕਮੀ, ਉਹ ਜ਼ਿਆਦਾ ਚਿੜਚਿੜ ਕਰਦਾ, ਉਦਾਸ ਜ਼ਿਆਦਾ ਰਹਿੰਦਾ ਆ, ਥੱਕਿਆ ਟੁੱਟਿਆ ਰਹਿੰਦਾ ਆ। ਜੇਕਰ ਸਧਾਰਨ ਖੂਨ ਜਿਹੜਾ ਇਨਸਾਨੀ ਆ, ਉਹਦੇ ਵਿੱਚ ਇੰਨੀ ਤਾਕਤ ਆ, ਤੇ ਜਸਟ ਥਿੰਕ ਅਬਾਊਟ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਲਹੂ ਦੇ ਵਿੱਚ ਕਿੰਨੀ ਸਾਮਰਥ ਆ, ਕਿੰਨਾ ਪਾਵਰਫੁਲ ਆ ਪ੍ਰਭੂ ਯਿਸੂ ਮਸੀਹ ਜੀ ਦਾ ਜ਼ਿੰਦਾ ਲਹੂ। ਜਿੱਦਾਂ ਸਾਡੇ ਜਿਸਮ ਨੂੰ ਖੂਨ ਦੀ ਜ਼ਰੂਰਤ ਹੈ ਜ਼ਿੰਦਾ ਰਹਿਣ ਦੇ ਲਈ, ਕਿਉਂਕਿ ਜੇ ਇਹਦੇ ਅੰਦਰ ਖੂਨ ਨਹੀਂ ਹੋਊਗਾ, ਕਈ ਵਾਰੀ ਕਿਸੇ ਦਾ ਐਕਸੀਡੈਂਟ ਹੋ ਜਾਵੇ ਤਾਂ ਡਾਕਟਰ ਕੀ ਕਹਿੰਦੇ, ਜ਼ਿਆਦਾ ਖੂਨ ਵਹਿਣ ਦਾ ਕਰਕੇ ਇਹ ਜਿਹੜਾ ਆ ਇਹ ਹੁਣ ਕੌਨਸ਼ੀਅਸ ਨਹੀਂ ਆ, ਇਹ ਬੇਹੋਸ਼ ਹੋ ਗਿਆ ਆ, ਜਾਂ ਖੂਨ ਇਹਦਾ ਇੰਨਾ ਵਹਿ ਗਿਆ ਵੀ ਹੁਣ ਇਹ ਬਚ ਨਹੀਂ ਸਕਦਾ, ਜਾਂ ਇਹ ਖੂਨ ਦੀ ਕਮੀ ਨਾਲ ਮਰ ਗਿਆ ਆ। ਇਹਦਾ ਮਤਲਬ ਖੂਨ ਦੇ ਵਿੱਚ ਜੀਵਨ ਆ। ਹਾਲੇਲੂਇਆ। ਕੀ ਆ ਖੂਨ ਦੇ ਵਿੱਚ? ਖੂਨ ਦੇ ਵਿੱਚ ਜੀਵਨ ਆ।
ਜਿੱਦਾਂ ਜਿਸਮ ਨੂੰ ਜਿੰਦਾ ਰਹਿਣ ਦੇ ਲਈ ਖੂਨ ਦੀ ਜ਼ਰੂਰਤ ਆ, ਏਦਾਂ ਹੀ ਸਾਡੇ ਆਤਮਾ ਨੂੰ ਜਿੰਦਾ ਰਹਿਣ ਦੇ ਲਈ ਆਤਮਿਕ ਖੂਨ ਦੀ ਜ਼ਰੂਰਤ ਆ। ਹਾਲੇਲੂਇਆ। ਔਰ ਸਾਡੇ ਆਤਮਾ ਦੇ ਲਈ ਆਤਮਿਕ ਖੂਨ ਦਾ ਇੰਤਜ਼ਾਮ ਕੀਤਾ ਗਿਆ ਆ। ਜਿੱਦਾਂ ਆਤਮਾ ਦੀਆਂ ਚੀਜ਼ਾਂ ਅਦ੍ਰਿਸ਼ ਆ, ਇਨਵਿਜ਼ੀਬਲ ਆ, ਦਿਖਾਈ ਨਹੀਂ ਦਿੰਦੀਆਂ, ਇਸੇ ਤਰ੍ਹਾਂ ਹੀ ਆਤਮਾ ਨੂੰ ਜਿਹੜੀਆਂ ਚੀਜ਼ਾਂ ਖੁਰਾਕ ਦੇ ਰੂਪ ਦੇ ਵਿੱਚ ਚਾਹੀਦੀਆਂ ਤੇ ਮਿਲਦੀਆਂ ਆ, ਉਹ ਵੀ ਇਨਵਿਜ਼ੀਬਲ ਆ, ਉਹ ਵੀ ਅਦ੍ਰਿਸ਼ ਆ, ਦਿਖਾਈ ਨਹੀਂ ਦਿੰਦੀਆਂ। ਜਿੱਦਾਂ ਤੁਹਾਡੇ ਮਨ ਦੀ ਖੁਆਇਸ਼ ਜਿਹੜੀ ਆ ਉਹ ਦਿਖਾਈ ਨਹੀਂ ਦਿੰਦੀ, ਪਰ ਤੁਸੀਂ ਬੋਲ ਕੇ ਦੱਸਦੇ, ਤੁਹਾਡੇ ਮਨ ਨੂੰ ਪਤਾ ਕਿ ਇਹ ਮੇਰੀ ਖੁਆਇਸ਼ ਆ। ਇਸੇ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਤਮਿਕ ਆ ਉਹ ਦਿਖਾਈ ਨਹੀਂ ਦਿੰਦੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਹੈ ਨਹੀਂ। ਹੁਣ ਕੋਈ ਬੰਦਾ ਕਹਿੰਦਾ ਮੈਂ ਤੁਹਾਨੂੰ ਬਹੁਤ ਪ੍ਰੇਮ ਕਰਦਾ ਆ ਜਾਂ ਮੈਂ ਤੁਹਾਡੀ ਬਹੁਤ ਕੇਅਰ ਕਰਦਾ ਆ, ਹੁਣ ਉਹ ਚੀਜ਼ ਦਿਖਾਈ ਨਹੀਂ ਦੇ ਰਹੀ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਪ੍ਰੇਮ ਹੈ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਕੇਅਰ ਜਿਹੜੀ ਆ ਉਹ ਹੈ ਨਹੀਂ ਆ, ਉਹ ਹੈ, ਪਰ ਉਹ ਨਜ਼ਰ ਨਹੀਂ ਆਉਂਦੀ। ਕਦੋਂ ਨਜ਼ਰ ਆਉਂਦੀ? ਜਦੋਂ ਉਹਨੂੰ ਅਮਲਾਂ ਦੇ ਵਿੱਚ, ਜਦੋਂ ਉਹਨੂੰ ਕੰਮ ਦੇ ਰੂਪ ਦੇ ਵਿੱਚ ਕੀਤਾ ਜਾਂਦਾ ਆ, ਫਿਰ ਉਹ ਚੀਜ਼ ਨਜ਼ਰ ਆਉਂਦੀ ਆ। ਹਾਲੇਲੂਇਆ। ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਜੀ ਦਾ ਜ਼ਿੰਦਾ ਲਹੂ ਆ। ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਵਹਿਮ ਰਹਿੰਦਾ, ਉਹ ਤਾਂ ਹਜ਼ਾਰਾਂ ਸਾਲ ਪਹਿਲਾਂ ਕੰਮ ਹੋ ਗਿਆ, ਹੁਣ ਕਿੱਦਾਂ ਸਾਨੂੰ ਉਹ ਲਹੂ ਮਿਲੂਗਾ? ਭਾਵੇਂ ਹਜ਼ਾਰਾਂ ਸਾਲ ਪਹਿਲਾਂ ਹੋ ਚੁੱਕਿਆ ਆ, ਪਰ ਉਹ ਜਿੰਦਾ ਆ ਅੱਜ ਵੀ ਉਹਨਾਂ ਦੇ ਲਈ ਜਿਹੜੇ ਕਹਿੰਦੇ ਸਾਨੂੰ ਮਿਲੇ, ਕਿਉਂਕਿ ਵਚਨ 'ਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਜੇ ਤੁਸੀਂ ਨਿਹਚਾ ਕਰਦੇ ਆ ਫਿਰ ਤੁਹਾਡੇ ਲਈ ਉਹ ਲਹੂ ਅੱਜ ਵੀ ਅਵੇਲੇਬਲ ਆ, ਅੱਜ ਵੀ ਉਸ ਲਹੂ ਦੇ ਵਿੱਚ ਜੀਵਨ ਆ, ਅੱਜ ਵੀ ਉਸੇ ਲਹੂ ਦੇ ਦੁਆਰਾ ਤੁਹਾਡੇ ਜਿਹੜੇ ਪਾਪ ਆ ਉਹ ਮਾਫ ਹੁੰਦੇ ਆ। ਹਾਲੇਲੂਇਆ। ਜਦੋਂ ਪ੍ਰਭੂ ਯੀਸੂ ਮਸੀਹ ਜੀ ਦਾ ਜਿਹੜਾ ਜਿੰਦਾ ਲਹੂ ਆ ਉਹਦੀ ਕਮੀ ਸਾਡੇ ਆਤਮਾ ਨੂੰ ਹੁੰਦੀ ਆ, ਤਾਂ ਫਿਰ ਕੀ ਪ੍ਰੋਬਲਮ ਆਉਂਦੀ ਆ? ਕਈ ਲੋਕੀ ਕਹਿੰਦੇ ਸਾਡਾ ਨਾ ਮਨ ਬੁਝਿਆ ਬੁਝਿਆ ਜਿਹਾ ਰਹਿੰਦਾ ਆ, ਭਾਵੇਂ ਜਿੰਨੀ ਮਰਜ਼ੀ ਘਰ ਦੇ ਵਿੱਚ ਖੁਸ਼ੀ ਹੋਵੇ ਹੱਸਣ ਨੂੰ ਜੀ ਨਹੀਂ ਕਰਦਾ। ਹੁੰਦਾ ਕਿਸੇ ਕਿਸੇ ਨਾਲ ਏਦਾਂ ਕਿ ਨਹੀਂ ਹੁੰਦਾ? ਕਿੰਨਿਆਂ ਨਾਲ ਹੁੰਦਾ ਏਦਾਂ? ਹੱਥ ਹੋ ਰਹੇ ਆ ਖੜੇ। ਇਹਦਾ ਮਤਲਬ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਲਹੂ ਦੀ ਕਮੀ ਹੈ। ਤੁਹਾਡੇ ਆਤਮਾ ਨੂੰ ਇੱਕ ਜ਼ਿੰਦਾ ਖੂਨ ਦੀ ਜ਼ਰੂਰਤ ਆ, ਤੁਹਾਡੇ ਆਤਮਾ ਨੂੰ ਇੱਕ ਐਨਰਜੀ ਦੀ ਜ਼ਰੂਰਤ ਆ ਜਿਹੜੀ ਲਹੂ ਦੇ ਵਿੱਚ ਆ, ਪਵਿੱਤਰ ਲਹੂ ਦੇ ਵਿੱਚ ਆ।
ਆਪਾਂ ਦੇਖਿਆ ਇਨਸਾਨੀ ਲਹੂ ਜਦੋਂ ਘਟ ਜਾਂਦਾ ਹੈ ਜਿਸਮ ਦੇ ਵਿੱਚੋਂ ਤਾਂ ਉਹ ਇਨਸਾਨ ਉਦਾਸ ਰਹਿੰਦਾ ਆ। ਇਦਾਂ ਡਾਕਟਰਸ ਦੱਸਦੇ ਆ, ਇਦਾਂ ਉਹਨਾਂ ਦੇ ਤਜਰਬੇ, ਉਹਨਾਂ ਦਾ ਵਿਗਿਆਨ ਤੇ ਗਿਆਨ ਦੱਸਦਾ ਆ ਕਿ ਜਦੋਂ ਖੂਨ ਦੀ ਕਮੀ ਆਉਂਦੀ, ਉਹ ਬੰਦਾ ਚਿੜਚਿੜਾ ਹੋ ਜਾਂਦਾ ਆ, ਉਹਦਾ ਹੱਸਣ ਨੂੰ ਜੀ ਨਹੀਂ ਕਰਦਾ, ਉਹਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਉਹ ਉਦਾਸ ਰਹਿੰਦਾ ਆ। ਤੇ ਜੇ ਤੁਸੀਂ ਐਚ ਬੀ ਚੈੱਕ ਕਰਾਇਆ ਆ, ਤੁਹਾਡੀ ਰਿਪੋਰਟ ਆਈ ਵੀ ਤੁਹਾਡਾ ਬਾਰਾਂ ਗ੍ਰਾਮ, ਸਾਢੇ ਬਾਰਾਂ ਗ੍ਰਾਮ ਖੂਨ ਆ, ਤੁਹਾਡਾ ਚੌਦਾਂ ਗ੍ਰਾਮ ਖੂਨ ਆ, ਫਿਰ ਵੀ ਹੱਸਣ ਨੂੰ ਜੀ ਨਹੀਂ ਕਰਦਾ। ਘਰ ਵਿੱਚ ਖਾਣ ਨੂੰ ਵੀ ਛੱਤੀ ਪ੍ਰਕਾਰ ਦੇ ਵਿਅੰਜਨ ਆ, ਫਿਰ ਵੀ ਖਾਣ ਨੂੰ ਜੀ ਨਹੀਂ ਕਰ ਰਿਹਾ। ਪਹਿਨਣ ਨੂੰ ਕੱਪੜੇ ਬਹੁਤ ਸੋਹਣੇ ਆ, ਫਿਰ ਵੀ ਮਨ ਖੁਸ਼ ਨਹੀਂ ਹੋ ਰਿਹਾ। ਇਹਦਾ ਮਤਲਬ ਤੁਹਾਡੇ ਆਤਮਾ ਨੂੰ ਕਿਸੇ ਚੰਗੀ ਚੀਜ਼ ਦੀ ਜ਼ਰੂਰਤ ਆ, ਤੁਹਾਡੇ ਆਤਮਾ ਦੇ ਵਿੱਚ ਕਿਸੇ ਚੀਜ਼ ਦੀ ਡੈਫੀਸ਼ੀਐਂਸੀ ਆ, ਕਮੀ ਆਈ ਹੋਈ ਆ। ਜਦੋਂ ਆਤਮਾ ਕਮਜ਼ੋਰ ਹੁੰਦਾ ਆ, ਉਹ ਬੁਝਣਾ ਸ਼ੁਰੂ ਹੋ ਜਾਂਦਾ ਆ। ਕਈ ਕਹਿੰਦੇ ਸਾਥੋਂ ਹੋਰ ਬੋਝ ਨਹੀਂ ਝੱਲ ਹੁੰਦਾ, ਅਸੀਂ ਤਾਂ ਥੱਕ ਗਏ ਆ, ਸਾਥੋਂ ਹੋਰ ਨਹੀਂ ਦੁੱਖ ਚੱਕ ਹੁੰਦੇ, ਬਸ ਹੋ ਗਈ ਸਾਡੀ। ਤੇ ਜਦੋਂ ਜਿਸਮਾਨੀ ਖੂਨ ਦੀ ਕਮੀ ਹੁੰਦੀ ਆ, ਕੀ ਹੁੰਦਾ ਆ? ਉਹ ਵੀ ਥੋੜਾ ਜਿਹਾ ਤੁਰ ਕੇ ਕਹਿੰਦਾ ਮੈਥੋਂ ਨਹੀਂ ਤੁਰ ਹੁੰਦਾ, ਮੈਨੂੰ ਹੁਣ ਸਾਹ ਚੜਦਾ ਆ, ਮੈਨੂੰ ਸਾਹ ਲੈਣ 'ਚ ਪ੍ਰੋਬਲਮ ਹੁੰਦੀ ਆ। ਤੇ ਜਦੋਂ ਆਤਮਾ ਕਮਜ਼ੋਰ ਹੁੰਦਾ ਆ, ਆਤਮਿਕ ਜੀਵਨ ਦੇ ਵਿੱਚ ਜਦੋਂ ਪਾਕ ਲਹੂ ਦੀ ਕਮੀ ਆਉਂਦੀ ਆ, ਤੁਸੀਂ ਥੋੜੀ ਜਿਹੀ ਵੀ ਮਿਹਨਤ ਕਰਨ ਦੀ ਕੋਸ਼ਿਸ਼ ਕਰਦੇ ਆ, ਤੁਸੀਂ ਕਹਿੰਦੇ ਨੋ it's enough, ਇੰਨਾ ਹੀ ਬਹੁਤ ਆ, ਹੋਰ ਨਹੀਂ ਮੇਰੇ ਤੋਂ ਹੋਣਾ। ਤੁਸੀਂ ਕਰ ਨਹੀਂ ਪਾਉਂਦੇ ਕਿਉਂਕਿ ਤੁਹਾਡੇ ਆਤਮਿਕ ਜੀਵਨ ਦੇ ਵਿੱਚ ਕਮੀ ਆ ਚੁੱਕੀ ਹੈ। ਜਦੋਂ ਸਰੀਰਕ ਖੂਨ ਦੀ ਕਮੀ ਹੁੰਦੀ ਤਾਂ ਆਪਾਂ ਦੇਖਿਆ ਕਿ ਜਿਹੜਾ ਜਿਹਨੂੰ ਖੂਨ ਦੀ ਕਮੀ, ਜਦੋਂ ਕਿਸੇ ਰੋਗੀ ਕੋਲੇ ਜਾਂਦਾ, ਫਰਜ਼ ਰੱਖ ਲਓ ਜਿਹਨੂੰ ਫਲੂ ਹੋਇਆ, ਜਿਹਨੂੰ ਛਿੱਕਾਂ ਲੱਗੀਆਂ, ਜ਼ੁਕਾਮ ਹੋਇਆ, ਉਹਦੇ ਕੋਲੇ ਖੂਨ ਦੀ ਕਮੀ ਵਾਲਾ ਬੰਦਾ ਚਲੇ ਗਿਆ, ਕਿਸੇ ਨੇ ਉਹਦੇ ਲਾਗੇ ਛਿੱਕ ਮਾਰੀ, ਕੀ ਹੋਣਾ? ਉਹਨੇ ਛਿੱਕਾਂ ਮਾਰਦੇ ਮੁੜਨਾ ਹੈ। ਉਹਦਾ ਇਮਿਊਨ ਸਿਸਟਮ ਵੀਕ ਹੋ ਜਾਂਦਾ ਆ, ਐਲਰਜੀ ਨੂੰ ਛੇਤੀ ਕੈਚ ਕਰਦਾ ਆ। ਤੇ ਜਿਹੜਾ ਬੰਦਾ ਆਤਮਿਕ ਰੀਤੀ ਦੇ ਨਾਲ ਕਮਜ਼ੋਰ ਹੁੰਦਾ, ਜਿਹਦੇ ਜੀਵਨ 'ਚ ਪ੍ਰਭੂ ਯੀਸੂ ਮਸੀਹ ਦਾ ਲਹੂ ਨਹੀਂ ਆ, ਉਹ ਜਦੋਂ ਕਿਸੇ ਆਤਮਿਕ ਕਮਜ਼ੋਰ ਬੰਦੇ ਕੋਲ ਜਾਂਦਾ ਜਿਹੜਾ ਖੁਦ ਨੇਚਾਹੀਣ ਆ, ਜਦੋਂ ਨੇਚਾਹੀਣ ਬੰਦੇ ਦੇ ਕੋਲ ਜਾਂਦਾ ਆ, ਉੱਥੋਂ ਨਿਰਾਸ਼ਾ ਵਾਲੀਆਂ ਗੱਲਾਂ ਸੁਣਦਾ, ਆਪਣੀ ਆਸ ਉਦੋਂ ਹੀ ਛੱਡ ਦਿੰਦਾ, ਉਹ ਪੁੱਠੀਆਂ ਗੱਲਾਂ ਕਰਦਾ ਹੀ ਫਿਰ ਘਰ ਨੂੰ ਤੁਰਿਆ ਆਉਂਦਾ ਆ। ਉਹ ਫਿਰ ਇਦਾਂ ਹੀ ਕਰਦਾ ਹੁੰਦਾ, ਕੁਛ ਨਹੀਂ ਹੋਣਾ, ਉਹ ਦੁਨੀਆ ਤੇ ਬਸ ਰੋਣਾ ਧੋਣਾ ਹੀ ਆ, ਰੋਂਦਿਆਂ ਪਿੱਟਦਿਆਂ ਹੀ ਤੁਰ ਜਾਣਾ ਸਾਰਿਆਂ ਨੇ। ਉਹ ਸਾਡੇ ਬਾਬਿਆਂ ਨੇ ਜ਼ੋਰ ਲਾ ਲਿਆ, ਸਾਡੇ ਬੁੱਢੇ ਮਰ ਗਏ ਇਦਾਂ, ਉਹ ਨਹੀਂ ਕਰਜ਼ੇ ਹੇਠੋਂ ਨਿਕਲੇ, ਸਾਡੇ ਜਵਾਕਾਂ ਤੋਂ ਕੀ ਕਰ ਹੋਣਾ ਆ। ਉਹ ਫਿਰ ਨਿਰਾਸ਼ਾ ਵਾਲੀਆਂ ਹੀ ਗੱਲਾਂ ਬੋਲਦਾ ਆ। ਕਿਉਂ? ਕਿਉਂਕਿ ਉਹਨੂੰ ਕਮੀ ਆ, ਜੀਵਨ ਦਾ ਲਹੂ ਉਹਦੇ ਅੰਦਰ ਨਹੀਂ ਆ ਜਿਹੜਾ ਉਹਨੂੰ ਸਟਰੈਂਥ ਦੇਵੇ, ਜਿਹੜਾ ਉਹਨੂੰ ਸਾਮਰਥ ਬਖਸ਼ੇ। ਉਹ ਜਦੋਂ ਇੱਕ ਆਤਮਿਕ ਰੋਗੀ ਦੇ ਕੋਲ ਜਾਂਦਾ ਆ ਤੇ ਫਿਰ ਆਤਮਿਕ ਰੋਗ ਲਵਾ ਕੇ ਆ ਜਾਂਦਾ ਆ।
ਜੇ ਤੁਸੀਂ ਇਹਨਾਂ ਸਾਰੀਆਂ ਹੀ ਕਮੀਆਂ ਚੋਂ ਬਾਹਰ ਆਉਣਾ ਚਾਹੁੰਦੇ ਆ, ਤੇ ਅੱਜ ਪਰਮੇਸ਼ਵਰ ਜੀ ਨੇ ਤੁਹਾਡੇ ਲਈ ਇੰਤਜ਼ਾਮ ਕੀਤਾ ਆ। ਹਾਲੇਲੂਇਆ। ਤੁਸੀਂ ਅੱਜ ਆ ਸਕਦੇ ਹੋ ਤੇ ਆਪਾਂ ਦੇਖਣਾ ਆ ਪਵਿੱਤਰ ਵਚਨ ਦੇ ਰਾਹੀਂ ਵੀ ਕਿੱਦਾਂ ਆਪਾਂ ਜਿਹੜਾ ਆ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਆ ਸਕਦੇ ਆ। ਆਜੋ ਆਪਾਂ ਦੇਖਦੇ ਆ ਇਬਰਾਨੀਆਂ ਦੀ ਕਿਤਾਬ ਦੇ ਵਿੱਚ ਆਪਾਂ ਚੱਲਦੇ ਆ, ਉਹਦਾ ਨੌ ਅਧਿਆਏ ਤੇ ਉਹਦੀ ਬਾਰਾਂ ਤੋਂ ਚੌਦਾਂ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਆ। ਇੱਥੇ ਲਿਖਿਆ, ਉਹ ਬੱਕਰਿਆਂ ਅਤੇ ਵੱਛਿਆਂ ਦੇ ਲਹੂ ਦੇ ਉਹ ਬੱਕਰਿਆਂ ਤੇ ਵੱਛਿਆਂ ਦੇ ਲਹੂ ਦੇ ਰਾਹੀਂ ਨਹੀਂ, ਸਗੋਂ ਆਪਣੇ ਹੀ ਲਹੂ ਦੇ ਰਾਹੀਂ ਪਵਿੱਤਰ ਅਸਥਾਨਾਂ ਦੇ ਅੰਦਰ ਸਦੀਪਕ ਨਿਸਤਾਰਾ ਕਮਾ ਕੇ ਇੱਕੋ ਵਾਰ ਅੰਦਰ ਗਿਆ, ਕਿਉਂਕਿ ਜੇ ਬੱਕਰਿਆਂ ਅਤੇ ਵਹਿੜਕਿਆਂ ਦਾ ਲਹੂ ਅਤੇ ਵਹਿੜ ਦੀ ਸੁਆਹ ਜਿਹੜੀ ਭ੍ਰਿਸ਼ਟਾਂ ਉੱਤੇ ਧੂੜੀ ਜਾਵੇ ਸਰੀਰ ਦੇ ਸ਼ੁੱਧ ਕਰਨ ਲਈ ਪਵਿੱਤਰ ਕਰਦੀ ਹੈ, ਤਾਂ ਕਿੰਨਾ ਹੀ ਵਧੀਕ ਮਸੀਹ ਦਾ ਲਹੂ, ਜਿਨੇ ਸਦੀਪਕ ਆਤਮਾ ਦੇ ਰਾਹੀਂ ਆਪਣੇ ਆਪ ਨੂੰ ਦੋਸ਼ ਰਹਿਤ ਪਰਮੇਸ਼ਵਰ ਦੇ ਅੱਗੇ ਚੜਾਇਆ, ਤੁਹਾਡੇ ਅੰਤঃਕਰਨ ਨੂੰ ਮੁਰਦਿਆਂ ਕੰਮਾਂ ਤੋਂ ਸ਼ੁੱਧ ਕਰੇਗਾ, ਭਈ ਤੁਸੀਂ ਜਿਉਂਦੇ ਪਰਮੇਸ਼ਵਰ ਦੀ ਉਪਾਸਨਾ ਕਰੋ। ਹਾਲੇਲੂਇਆ। ਪਿਛਲੇ ਸਮਿਆਂ ਦੇ ਵਿੱਚ ਜਦੋਂ ਕੋਈ ਮਨੁੱਖ ਗਲਤੀ ਕਰਦਾ ਸੀ, ਗੁਨਾਹ ਕਰਦਾ ਸੀ, ਤੇ ਐਵਰੀ ਈਅਰ, ਸਾਲ ਦੇ ਸਾਲ ਉਹ ਆਪਣੇ ਗੁਨਾਹਾਂ ਨੂੰ ਮਾਫ ਕਰਾਉਣ ਦੇ ਲਈ ਬਲੀਆਂ ਦਿਆ ਕਰਦੇ ਸੀ। ਤੇ ਫਿਰ ਕੀ ਹੁੰਦਾ ਸੀ? ਜਿਹੜੀ ਬਲੀ ਦਿੱਤੀ ਜਾਂਦੀ ਸੀ, ਉਹ ਜ਼ੂਫੇ ਦੀ ਕੂਚੀ ਉਹਦੇ ਚ ਭੇਂ ਕੇ ਉਸ ਲਹੂ ਦੇ ਵਿੱਚ, ਤੇ ਜਿਹੜੇ ਲੋਕ ਉੱਥੇ ਹੁੰਦੇ ਸੀ ਉਹਨਾਂ ਦੇ ਉੱਤੇ ਇਦਾਂ ਕਰਕੇ ਲਹੂ ਛਿੜਕ ਦਿੱਤਾ ਜਾਂਦਾ ਸੀਗਾ। ਤੇ ਫਿਰ ਉਹ ਜਿਹੜਾ ਜਾਨਵਰ ਸੀ ਉਹਨੂੰ ਸਾੜਿਆ ਜਾਂਦਾ ਸੀ ਤੇ ਉਹਦੀ ਜਿਹੜੀ ਸੁਆਹ ਸੀਗੀ ਉਹ ਗੁਨਾਹਗਾਰ ਦੇ ਉੱਤੇ ਪਾ ਦਿੱਤੀ ਜਾਂਦੀ ਸੀ। ਤੇ ਫਿਰ ਇਹ ਯਕੀਨ ਕਰ ਲਿਆ ਜਾਂਦਾ ਸੀਗਾ ਕਿ ਹੁਣ ਇਹਦੇ ਪਾਪ ਜਿਹੜੇ ਆ ਉਹ ਮਾਫ ਹੋ ਗਏ। ਤਾਂ ਵਚਨ ਵਿੱਚ ਲਿਖਿਆ, ਕਹਿੰਦਾ ਜੇ ਵਹਿੜਕਿਆਂ ਦਾ ਲਹੂ ਤੇ ਵਹਿੜਿਆਂ ਦੀ ਸੁਆਹ ਇੱਕ ਭ੍ਰਿਸ਼ਟ ਵਿਅਕਤੀ ਨੂੰ ਉਹਦੇ ਗੁਨਾਹ ਤੋਂ ਛੁਟਕਾਰਾ ਦਿੰਦੀ, ਤੇ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਕਿੰਨਾ ਹੀ ਵਧੀਕ ਸਾਡੇ ਲਈ ਕੰਮ ਕਰਦਾ ਆ। ਹਾਲੇਲੂਇਆ। ਔਰ ਉਹ ਕੰਮ ਹਰ ਸਾਲ ਕਰਨਾ ਪੈਂਦਾ ਸੀ, ਪਰ ਇੱਥੇ ਕੀ ਲਿਖਿਆ ਆ? ਕਹਿੰਦਾ ਬੱਕਰਿਆਂ ਅਤੇ ਵੱਛਿਆਂ ਦੇ ਲਹੂ ਦੇ ਰਾਹੀਂ ਨਹੀਂ, ਸਗੋਂ ਆਪਣੇ ਲਹੂ ਦੇ ਰਾਹੀਂ ਪਵਿੱਤਰ ਅਸਥਾਨਾਂ ਦੇ ਅੰਦਰ ਸਦੀਪਕ ਨਿਸਤਾਰਾ ਕਮਾ ਕੇ ਇੱਕੋ ਵਾਰ ਅੰਦਰ ਗਿਆ। ਸਦੀਪਕ ਨਿਸਤਾਰਾ, ਹਮੇਸ਼ਾ ਦੇ ਛੁਟਕਾਰੇ ਦਾ ਇੰਤਜ਼ਾਮ ਕਰਕੇ ਇੱਕੋ ਵਾਰੀ ਗਿਆ ਉਹ। ਬਾਰ-ਬਾਰ ਪ੍ਰਭੂ ਯੀਸੂ ਮਸੀਹ ਜੀ ਨੇ ਬਲੀਦਾਨ ਨਹੀਂ ਹੋਣਾ ਕਿ ਹੁਣ ਇੰਨੇ ਹਜ਼ਾਰ ਲਈ ਹੋ ਗਏ, ਹੁਣ ਇੰਨੇ ਹਜ਼ਾਰ ਲਈ ਹੋ ਗਏ, ਹੁਣ ਇੰਨੇ ਹਜ਼ਾਰ ਲਈ ਹੋ ਗਏ। ਉਹ ਐਸਾ ਬਲੀਦਾਨ ਆ ਜਿਹੜਾ ਇੱਕੋ ਵਾਰੀ ਹੋ ਗਿਆ ਸਾਰਿਆਂ ਦੀ ਮਾਫੀ ਦੇ ਲਈ। ਪਰ ਮਾਫੀ ਮਿਲਣੀ ਉਹਨਾਂ ਨੂੰ ਆ ਜਿਹੜੇ ਯਕੀਨ ਕਰਨਗੇ ਕਿ ਮੇਰੇ ਗੁਨਾਹਾਂ ਦੇ ਲਈ ਪ੍ਰਭੂ ਯੀਸੂ ਮਸੀਹ ਜੀ ਬਲੀਦਾਨ ਹੋਏ ਆ। ਹਾਲੇਲੂਇਆ। ਹੁਣ ਫਰਜ਼ ਰੱਖ ਲਓ ਬਈ ਇੱਥੇ ਦਸ ਜਣੇ ਭੁੱਖੇ ਬੈਠੇ ਹੋਣ, ਉਹਨਾਂ ਨੂੰ ਬਹੁਤ ਭੁੱਖ ਲੱਗੀ ਹੋਵੇ, ਸਾਹਮਣੇ ਟੇਬਲ ਦੇ ਉੱਤੇ ਭੋਜਨ ਵੀ ਰੱਖਿਆ ਹੋਇਆ ਹੋਵੇ, ਜਿਹੜਾ ਤਾਂ ਉੱਠ ਕੇ ਖਾ ਲੂਗਾ ਉਹਦਾ ਢਿੱਡ ਭਰ ਜੂਗਾ, ਤੇ ਜਿਹਨੇ ਉੱਠ ਕੇ ਨਹੀਂ ਖਾਧਾ ਉਹਦਾ ਭੁੱਖਾ ਹੀ ਰਹਿ ਜੂਗਾ। ਹੁਣ ਉਹ ਬੰਦਾ ਇਹ ਨਹੀਂ ਕਹਿ ਸਕਦਾ ਕਿ ਭੋਜਨ ਹੈ ਨਹੀਂ ਸੀ, ਮੈਂ ਤਾਂ ਭੁੱਖਾ ਆ। ਭੋਜਨ ਤਾਂ ਅਵੇਲੇਬਲ ਸੀ, ਪਰ ਹਿੰਮਤ ਨਹੀਂ ਕੀਤੀ ਕਿ ਚੱਕ ਕੇ ਖਾ ਲਵੇ। ਬਹੁਤ ਸਾਰੇ ਲੋਕ ਏਦਾਂ ਹੀ ਆ, ਉਹ ਕਹਿੰਦੇ ਆਪਣੇ ਆਪ ਕੰਮ ਹੋ ਜਵੇ, ਵੀ ਟੇਬਲ ਤੇ ਰੋਟੀ ਪਈ ਅਸੀਂ ਮੂੰਹ ਵੀ ਨਾ ਖੋਲੀਏ, ਬਸ ਏਦਾਂ ਹੀ ਕੋਈ ਆਣ ਕੇ ਘਾਊ ਮਾਊ ਪੜੇ ਤਾਂ ਸਾਡਾ ਢਿੱਡ ਭਰ ਜਵੇ। ਏਦਾਂ ਕੱਖ ਨਹੀਂ ਹੋਣਾ। ਪ੍ਰਭੂ ਯੀਸੂ ਮਸੀਹ ਜੀ ਨੇ ਲਹੂ ਬਹਾ ਦਿੱਤਾ। ਅੱਛਾ, ਆਪਾਂ ਓਲਡ ਟੈਸਟਾਮੈਂਟ ਦੇ ਵਿੱਚ ਜਾਂਦੇ, ਮੈਨੂੰ ਸਲੋਮੀ ਨੇ ਬਹੁਤ ਸੋਹਣੀ ਐਗਜ਼ਾਮਪਲ ਕੱਲ ਦੱਸੀ ਸੀਗੀ। ਉਹ ਕਹਿੰਦੀ ਕਿ ਮਮਾ, ਪਰਮੇਸ਼ਵਰ ਜੀ ਨੇ ਕਿਹਾ ਕਿ ਆਪ ਉਹਨਾਂ ਨੂੰ, ਇਜ਼ਰਾਈਲੀਆਂ ਨੂੰ, ਕਿ ਤੁਸੀਂ ਆਪਣਿਆਂ ਦਰਵਾਜ਼ਿਆਂ ਦੀਆਂ ਚੌਖਟਾਂ ਦੇ ਉੱਤੇ, ਆਪਣੇ ਘਰ ਦੀਆਂ ਚੌਖਟਾਂ ਦੇ ਉੱਤੇ, ਦਰਵਾਜ਼ਿਆਂ ਦੇ ਉੱਤੇ ਤੁਸੀਂ ਲਹੂ ਲਗਾ ਲਓ। ਕਹਿੰਦੀ ਜੇ ਉਹ ਲਹੂ ਬਾਲਟੀ ਦੇ ਵਿੱਚ ਹੀ ਪਿਆ ਰਹਿੰਦਾ, ਕੀ ਉਹ ਬਚ ਜਾਂਦੇ? ਲਹੂ ਤਾਂ ਸੀਗਾ, ਕੀ ਉਹ ਬਚ ਜਾਂਦੇ? ਕਹਿੰਦੀ ਉਹਨਾਂ ਨੇ ਬਚਣਾ ਨਹੀਂ ਸੀ ਜਦੋਂ ਤੱਕ ਉਹ ਲਹੂ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਉਹਨਾਂ ਚੌਖਟਾਂ ਦੇ ਉੱਤੇ ਨਹੀਂ ਲਗਾਇਆ ਗਿਆ, ਉਹਨਾਂ ਦਰਵਾਜ਼ਿਆਂ ਦੇ ਉੱਤੇ ਜਿੱਦਾਂ ਪ੍ਰਭੂ ਜੀ ਨੇ ਲਗਾਉਣ ਲਈ ਕਿਹਾ ਸੀ ਉੱਦਾਂ ਨਹੀਂ ਲਗਾਇਆ ਗਿਆ, ਉੱਦਾਂ ਉਨੀ ਦੇਰ ਤੱਕ ਬਚਾਓ ਨਹੀਂ ਸੀ। ਕਿਉਂਕਿ ਕਿਹਾ ਜਦੋਂ ਮੈਂ ਲੱਗਿਆ ਹੋਇਆ ਦੇਖਾਂ, ਜਦੋਂ ਉਹ ਫਰਿਸ਼ਤਾ ਜਿਹੜਾ ਮੌਤ ਦਾ ਆ ਉਸ ਲਹੂ ਨੂੰ ਲੱਗਿਆ ਹੋਇਆ ਦੇਖੂਗਾ ਤੇ ਉਹ ਸਾਹਮਣੇ ਉਹਦੀ ਨਿਕਲ ਜਾਊਗਾ, ਪਰ ਉਸ ਘਰ ਦੇ ਅੰਦਰ ਨਹੀਂ ਆਊਗਾ। ਪਰ ਜੇ ਲਹੂ ਬਾਲਟੀ ਦੇ ਵਿੱਚ ਪਿਆ ਹੋਇਆ ਹੋਵੇ, ਕੰਮ ਕਰੂਗਾ? ਨਹੀਂ ਕਰਨਾ। It was very good example. ਇਹ ਬਹੁਤ ਚੰਗੀ ਉਦਾਹਰਣ ਸੀਗੀ। ਅੱਜ ਬਹੁਤ ਸਾਰੇ ਲੋਕਾਂ ਨੇ ਬਾਲਟੀਆਂ ਦੇ ਵਿੱਚ ਪਾ ਕੇ ਲਹੂ ਰੱਖਿਆ ਹੋਇਆ ਆ, ਅਲਮਾਰੀਆਂ ਦੇ ਵਿੱਚ ਲਹੂ ਰੱਖਿਆ ਹੋਇਆ, ਪਰਸ ਵਿੱਚ ਪਾ ਕੇ ਲਹੂ ਰੱਖਿਆ ਹੋਇਆ ਆ, ਪਰ ਉਹ ਅਪਲਾਈ ਨਹੀਂ ਕਰਦੇ। ਕਿਵੇਂ? ਵਚਨ ਖਰੀਦ ਲਿਆ ਜਾਂ ਘਰ ਵਿੱਚ ਰੱਖ ਲਿਆ, ਪੜ੍ਹਦੇ ਨਹੀਂ ਉਹਨੂੰ, ਆਪਣੇ ਜੀਵਨ ਤੇ ਲਾਗੂ ਨਹੀਂ ਕਰਦੇ। ਤਾਂ ਵਚਨ ਘਰ ਵਿੱਚ ਪਏ ਹੋਣ ਦੇ ਨਾਲ ਭੂਤ ਘਰ ਚੋਂ ਨਹੀਂ ਨੱਠ ਸਕਦੇ। ਇੱਕ ਬਾਈਬਲ ਦੀ ਥਾਂ ਤੇ ਹਜ਼ਾਰ ਬਾਈਬਲ ਦੀ ਢੇਰੀ ਘਰ ਵਿੱਚ ਲਗਾ ਲਓ, ਕਦੀ ਦੁਸ਼ਟ ਆਤਮਾ ਨਹੀਂ ਨੱਠੂਗਾ। ਪਰ ਇੱਕ ਹੀ ਬਾਈਬਲ ਦਾ ਇੱਕ ਹੀ ਵਚਨ ਕਿ ਮੇਰਾ ਨਾਮ ਲੈ ਕੇ ਤੁਸੀਂ ਭੂਤਾਂ ਨੂੰ ਕੱਢੋਗੇ, ਆਪਣੇ ਮੂੰਹ ਤੋਂ ਬੋਲੋ, ਦਿਲ 'ਚ ਇਕਰਾਰ ਕਰੋ, ਕੋਈ ਦੁਸ਼ਟ ਆਤਮਾ ਤੁਹਾਡੇ ਘਰ 'ਚ ਨਹੀਂ ਟਿਕ ਸਕਦਾ।
ਜਦੋਂ ਤੱਕ ਪਰਮੇਸ਼ਵਰ ਦਾ ਵਚਨ ਉਸ ਤਰੀਕੇ ਦੇ ਨਾਲ ਤੁਹਾਡੇ ਜੀਵਨ ਵਿੱਚ ਅਪਲਾਈ ਨਹੀਂ ਕੀਤਾ ਜਾਏਗਾ ਜਿੱਦਾਂ ਅਪਲਾਈ ਕਰਨ ਦੇ ਲਈ ਕਿਹਾ ਗਿਆ, ਜਿੱਦਾਂ ਲਾਗੂ ਕਰਨ ਦੇ ਲਈ ਕੰਮ ਕਰਨ ਲਈ ਕਿਹਾ ਗਿਆ, ਉੱਦਾਂ ਨਹੀਂ ਹੋਏਗਾ, ਕੰਮ ਨਹੀਂ ਕਰੇਗਾ। ਇਸ ਲਈ ਸਰਾਣਿਆਂ ਹੇਠਾਂ ਬਾਈਬਲਾਂ ਰੱਖ ਕੇ ਸੌਣਾ ਬੰਦ ਕਰੋ। ਛਾਤੀ ਦੇ ਉੱਤੇ ਬਾਈਬਲ ਰੱਖ ਕੇ ਸੌਣਾ ਬੰਦ ਕਰੋ। ਦੱਬੇ ਪੈਣੇ ਉਦੋਂ ਬੰਦ ਹੋਣਗੇ ਜਦੋਂ ਵਚਨ ਤੁਹਾਡੇ ਮਨ ਦੇ ਅੰਦਰ ਜਾਏਗਾ ਤੇ ਮੂੰਹ ਤੋਂ ਬਾਹਰ ਆਏਗਾ। ਛਾਤੀ ਦੇ ਉੱਤੇ ਬਾਈਬਲ ਰੱਖਣ ਦੇ ਨਾਲ ਦੱਬੇ ਬੰਦ ਨਹੀਂ ਹੋਣਗੇ, ਹੋ ਸਕਦਾ ਹੋਰ ਪੈ ਜਾਣ, ਕਿਉਂਕਿ ਸਵਾ ਦੋ ਕਿਲੋ ਤੱਕ ਦੀ ਬਾਈਬਲ ਆ। ਇਸੇ ਤਰ੍ਹਾਂ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦਾ ਜ਼ਿੰਦਾ ਲਹੂ ਆ, ਜਿਹੜਾ ਸਭਨਾਂ ਦੇ ਨਿਸਤਾਰੇ ਦੇ ਲਈ ਵਹਾ ਦਿੱਤਾ ਗਿਆ, ਇੰਤਜ਼ਾਮ ਕਰ ਦਿੱਤਾ ਗਿਆ ਆ ਮੁਕਤੀ ਦਾ, ਮਾਫੀ ਦਾ, ਛੁਟਕਾਰੇ ਦਾ ਵਹਾ ਦਿੱਤਾ ਗਿਆ। ਪਰ ਮਾਫੀ ਤੇ ਮੁਕਤੀ ਮਿਲਣੀ ਕਿਹਨੂੰ ਆ? ਬਹੁਤ ਸਾਰੇ ਲੋਕਾਂ ਨੂੰ ਲੋਕੀ ਕੁਐਸਚਨ ਕਰਦੇ ਆ, ਪਾਸਟਰ ਜੀ ਉਹ ਤਾਂ ਲਿਖਿਆ ਉਹਨੇ ਸਾਰੇ ਜਗਤ ਦੇ ਲਈ ਉਹਨੇ ਲਹੂ ਬਹਾ ਦਿੱਤਾ। ਇਦਾਂ ਹੀ ਆ, ਕਹਿੰਦੇ ਫਿਰ ਸਾਰਿਆਂ ਨੇ ਬਚਾਏ ਜਾਣਾ ਆ। ਇਦਾਂ ਨਹੀਂ ਆ। ਜਿਨ੍ਹਾਂ ਨੇ ਬਾਲਟੀ ਦੇ ਵਿੱਚ ਰੱਖਿਆ ਉਹਨਾਂ ਨੇ ਨਹੀਂ ਬਚਾਏ ਜਾਣਾ। ਜਿਹੜੇ ਚੱਕ ਕੇ ਕੂਚੀ ਭੇਂ ਕੇ ਸਿਰ ਤੋਂ ਪੈਰਾਂ ਤੱਕ ਆਪਣੇ ਆਪ ਨੂੰ ਉਸ ਲਹੂ 'ਚ ਕਵਰ ਕਰ ਲੈਣਗੇ, ਸੋਈ ਬਚਾਏ ਜਾਣਗੇ। ਹਾਲੇਲੂਇਆ। ਵਚਨ 'ਚ ਲਿਖਿਆ, ਜੋ ਕੋਈ ਨਿਹਚਾ ਕਰੇ ਨਾਸ਼ ਨਾ ਹੋਏ ਪਰ ਸਦਾ ਦਾ ਜੀਵਨ ਪਾਏ। ਜਿਹੜੇ ਉਸ ਪਵਿੱਤਰ ਲਹੂ ਨੂੰ ਆਪਣੇ ਉੱਤੇ, ਆਪਣੇ ਜੀਵਨ ਦੇ ਉੱਤੇ ਅਪਲਾਈ ਕਰਨਗੇ, ਉਹ ਬਚਾਏ ਜਾਣਗੇ। ਤਾਂ ਕਹਿੰਦਾ ਜੇ ਉਹ ਲਹੂ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਬੱਕਰਿਆਂ ਦਾ ਸੀ, ਵੱਛਿਆਂ ਦਾ ਸੀ, ਬੈੜਕਿਆਂ ਦਾ ਸੀ, ਉਹਦੇ ਦੁਆਰਾ ਇੰਨਾ ਕੰਮ ਹੋ ਜਾਂਦਾ ਸੀ ਕਿ ਮੌਤ ਦਾ ਫਰਿਸ਼ਤਾ ਘਰ ਦੇ ਬਾਹਰ ਦੀ ਲੰਘ ਗਿਆ। ਉਹਦੇ ਦੁਆਰਾ ਉਹਦੀ ਸੁਆਹ ਬੁੱਕ ਦਿੱਤੇ ਜਾਣ ਦੇ ਨਾਲ ਇੱਕ ਪਾਪੀ ਬੰਦਾ ਜਿਹੜਾ ਆ ਉਹ ਧਰਮੀ ਗਿਣਿਆ ਜਾਣ ਲੱਗ ਜਾਂਦਾ, ਉਹਦੇ ਪਾਪ ਬਖਸ਼ੇ ਜਾਂਦੇ ਆ। ਤਾਂ ਕਹਿੰਦਾ ਯਿਸੂ ਮਸੀਹ ਦੇ ਲਹੂ ਦੇ ਵਿੱਚ ਕਿੰਨੀ ਤਾਕਤ ਆ। ਹਾਲੇਲੂਇਆ। ਅਰ ਪ੍ਰਭੂ ਯਿਸੂ ਮਸੀਹ ਦਾ ਲਹੂ ਸਾਡੀ ਕੌਨਸ਼ੀਅਸ ਨੂੰ ਕਲੀਨ ਕਰਦਾ ਆ। ਇੱਥੇ ਵਚਨ ਦੇ ਵਿੱਚ ਲਿਖਿਆ ਚੌਦਾਂ ਨੰਬਰ ਆਇਤ 'ਚ, ਤਾਂ ਕਿੰਨਾ ਹੀ ਵਧੀਕ ਮਸੀਹ ਦਾ ਲਹੂ ਜਿਨਨੇ ਸਦੀਪਕ ਆਤਮਾ ਦੇ ਰਾਹੀਂ ਆਪਣੇ ਆਪ ਨੂੰ ਦੋਸ਼ ਰਹਿਤ ਪਰਮੇਸ਼ਵਰ ਦੇ ਅੱਗੇ ਚੜਾਇਆ, ਤੁਹਾਡੇ ਅੰਤঃਕਰਨ ਨੂੰ ਮੁਰਦਿਆਂ ਕੰਮਾਂ ਤੋਂ ਸ਼ੁੱਧ ਕਰੇਗਾ। ਅੰਤঃਕਰਨ ਦਾ ਮਤਲਬ ਆ ਕੌਨਸ਼ੀਅਸ। ਦੋ ਚੀਜ਼ਾਂ ਆ ਸਾਡੇ ਅੰਦਰ, conscious mind and subconscious mind, ਚੇਤਨ ਮਨ ਤੇ ਅਵਚੇਤਨ ਮਨ। ਜਿਹੜਾ ਸਾਡਾ ਚੇਤਨ ਮਨ ਆ, ਜਿਹੜਾ ਸਾਡਾ ਕੰਮ ਦਾ ਕਰਨ ਵਾਲਾ ਮਨ ਆ, ਚੇਤਨਾ ਆ ਜਿਹੜੀ ਸਾਡੀ, ਪ੍ਰਭੂ ਯਿਸੂ ਮਸੀਹ ਦਾ ਲਹੂ ਉਹਨੂੰ ਕਲੀਨ ਕਰਦਾ ਬੁਰਿਆਂ ਕੰਮਾਂ ਤੋਂ ਕਿ ਇਹ ਨਹੀਂ ਕਰਨੇ, ਇਹ ਮਾੜੇ ਆ, ਇਹ ਕਰਨੇ, ਇਹ ਚੰਗੇ ਆ। ਉਹ ਸਾਡੇ ਅੰਦਰ ਸਮਝ ਨੂੰ ਪਾਉਂਦਾ ਆ, ਉਹ ਸਾਡੇ ਅੰਦਰ ਗਿਆਨ ਨੂੰ ਪਾਉਂਦਾ ਆ, ਔਰ ਬੁਰਿਆਂ ਕੰਮਾਂ ਨੂੰ ਸਾਡੇ ਅੰਦਰੋਂ ਹੀ ਖਤਮ ਕਰ ਦਿੰਦਾ ਹੈ। ਹਾਲੇਲੂਇਆ। ਔਰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਰਗਾ ਐਂਟੀਵਾਇਰਸ ਕਿਤੇ ਨਹੀਂ ਹੈਗਾ। ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਰਗਾ ਐਂਟੀਬਾਇਓਟਿਕ ਕਿਤੇ ਨਹੀਂ ਹੈਗਾ, ਕਿਉਂਕਿ ਜਦੋਂ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਤੁਹਾਡੇ ਅੰਦਰ ਆ ਜਾਂਦਾ ਆ, ਤੇ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਿੱਚ ਹੀ ਤਾਂ ਸ਼ਿਫਾ ਆ, ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਿੱਚ ਹੀ ਤਾਂ ਛੁਟਕਾਰਾ ਆ, ਪ੍ਰਭੂ ਯਿਸੂ ਮਸੀਹ ਦੇ ਲਹੂ ਵਿੱਚ ਹੀ ਮੁਕਤੀ ਆ, ਉਹਦੇ ਲਹੂ ਦੇ ਵਿੱਚ ਮਾਫੀ ਆ। ਤੇ ਜਦੋਂ ਉਹਦਾ ਲਹੂ ਤੁਹਾਡੇ ਜੀਵਨ ਦੇ ਵਿੱਚ ਆ ਗਿਆ, ਤੇ ਤੁਸੀਂ ਉਹਨਾਂ ਸਭ ਚੀਜ਼ਾਂ ਤੋਂ ਆਜ਼ਾਦ ਹੋ ਜਾਣਾ ਜਿਨ੍ਹਾਂ ਨੇ ਤੁਹਾਨੂੰ ਜਕੜਿਆ ਆ, ਬੰਨ੍ਹ ਕੇ ਰੱਖਿਆ ਆ, ਜਿਹੜੀਆਂ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੀਆਂ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ।